ਗੁਰਾਇਆਂ ਤੋਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਗੱਡੀ ਇੱਕ ਪੰਜ ਸਾਲਾ ਬੱਚੇ ਲਈ ਕਾਲ ਬਣ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਵੱਡੇ ਰੁੜਕੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੇ ਦੀ ਮਾਤਾ ਨੇ ਦੱਸਿਆ ਕਿ ਉਸ ਦਾ ਪੰਜ ਸਾਲਾ ਬੱਚਾ ਅੰਗਦ ਆਪਣੇ ਪਿਤਾ ਨਾਲ ਦੁਕਾਨ ਤੇ ਗਿਆ ਸੀ, ਜਿੱਥੇ ਕਿ ਉਹ ਇੱਕ ਰੇਹੜੇ ਤੇ ਬੈਠਾ ਸੀ ਤੇ ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
हाँ जी माता, क्या नाम है आपका?
मेरा नाम है मोनी देवी।
क्या वारदात हुई आपके साथ?
मेरे मेरे बच्चे का एक्सीडेंट हो गया।
किस तरह हुआ ये?
किस तरह वो गड्डी आया, बस उत्थे चलाते चल गया पूरे गड्डी से।
बच्चे का क्या नाम था, कितनी उम्र थी?
मेरे बच्चे का पाँच साल था।
उ- नाम क्या था?
आनंद।
कहाँ पे हुआ ये एक्सीडेंट?
एक पेट्रोल पंप के सामने हुआ।
कैसे हुआ?
ਗੱਡੀ से ਹੋਇਆ ਸੀ, बोले तो ਗੱਡੀ से हो गया ਸੀ भाभी।
साइड से खड़ा था।
ਖੜਾ ਸੀ ਇੱਥੇ ਗੱਡੀ ਪਰ ਸੀ ਖੜਾ, पर साइड से हुआ ਸੀ ਉੱਥੇ।
ਥੱਲੇ।
पुलिस को शिकायत वगैरह कर दी है?
पुलिस के तभी करे नहीं शिकायत वाला तो करे हैगा पुलिस से।
अभी उसका डेड बॉडी कहाँ पे?
डेड बॉडी लुधियाने में हैगा। रात देते नहीं, बोलते सवेरे देने।
कितने बजे हुआ ये एक्सीडेंट?
ये सवेरे बारह बजे से।
वहाँ एक्सीडेंट पे ये किसके साथ था ये?
किसी के साथ ना, हम लोग सारे फैमिली थे। मैं कुड़ियाँ सी, उनके जूस वाला थे, उनके पापा भी से, सारे थे थे अपने फैमिली से बैठे और हाँ जी, हाँ जी, दुकान पर बैठी ऐसी।
वहाँ अपनी दुकान पे बैठे हुए थे? गाड़ी किधर से आया?
गाड़ी गुराया से सीधा ऐसी और सड़क से नहीं गई, कच्ची से गई, इधर चले गए, फिर चलाते उड़ाते सारे चले गए सी। मेरे मेरा बेटा उत्थे ही बैठिया सी कच्चे, हाँ, रेड़ा पर बैठिया सी।
आपका बेटा कहाँ पे था जब गाड़ी लगे? दुकान पे?
तुरंत रेड़ा लाए सी, उनके डैडी ने खड़ा किया, मेरे बच्चे ने बैठ गया सी, मुंडे उत्ते ही बैठिया सी।
गाड़ी वाला किधर का बताया जा रहा है?
रुड़ के, बड़े रुड़ के खाएगा।
ਗੁਰਾਇਆਂ ਤੋਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਗੱਡੀ ਇੱਕ ਪੰਜ ਸਾਲਾ ਬੱਚੇ ਲਈ ਕਾਲ ਬਣ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਵੱਡੇ ਰੁੜਕੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੇ ਦੀ ਮਾਤਾ ਨੇ ਦੱਸਿਆ ਕਿ ਉਸ ਦਾ ਪੰਜ ਸਾਲਾ ਬੱਚਾ ਅੰਗਦ ਆਪਣੇ ਪਿਤਾ ਨਾਲ ਦੁਕਾਨ ਤੇ ਗਿਆ ਸੀ, ਜਿੱਥੇ ਕਿ ਉਹ ਇੱਕ ਰੇਹੜੇ ਤੇ ਬੈਠਾ ਸੀ ਤੇ ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।